ਮੈਂ ਪਿਛਲੇ 1 ਮਹੀਨੇ ਤੋਂ ਸੱਤ ਜਿਹੜੇ ਸਾਡੇ ਜ਼ਿਲ੍ਹੇ ਹੈਗੇ ਆ ਬਾਰਡਰ ਦੇ, ਉਹਨਾਂ ਦੇ ਉੱਤੇ ਰਿਹਾ ਮੈਂ ਲਗਾਤਾਰ, ਸਾਰੇ ਪਿੰਡਾਂ 'ਚ ਗਿਆ। ਸਰ, ਗਨੀਮਤ ਇਹ ਸੀ ਕਿ ਅਸੀਂ 2023 ਦੇ ਹੜ੍ਹਾਂ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਕਮੇਟੀ ਬਣਾ ਕੇ ਸਟੇਟ ਦੇ ਲੈਵਲ ਦੇ ਉੱਤੇ, ਜਿਹਦੇ ਵਿੱਚ ਹੈਲਥ ਮਿਨਿਸਟਰ ਔਰ ਅਰਬਨ ਤੇ rural local bodies, animal husbandry, ਇੱਕ ਕਮੇਟੀ ਬਣਾਈ ਸੀ, ਇੱਕ ਸਟੀਅਰਿੰਗ ਗਰੁੱਪ। ਉਹ ਹਰ ਸਾਲ ਐਡਵਾਂਸ ਤਿਆਰੀ ਕਰਕੇ ਅਸੀਂ ਇਸ ਵਾਰੀ ਵੀ 818 ਟੀਮਾਂ ਬਣਾਈਆਂ ਸੀ, ਜਿਹਦੇ ਵਿੱਚ 458 ਰੈਪਿਡ ਰਿਸਪਾਂਸ ਟੀਮ ਤੇ 360 ਮੋਬਾਈਲ ਮੈਡੀਕਲ ਟੀਮਸ। ਸਰ, ਜਦੋਂ 12 ਤਰੀਕ ਨੂੰ ਪਾਣੀ ਹੜ੍ਹ ਆਉਣਾ ਸ਼ੁਰੂ ਹੋਇਆ, ਉਸੇ ਦਿਨ ਸਾਡੀਆਂ ਟੀਮਾਂ ਐਕਟਿਵ ਹੋ ਗਈਆਂ ਸੀ। 18 ਅਗਸਤ ਨੂੰ ਸਾਡਾ ਜਿਹੜਾ ਇੱਕ ਲੱਖ ਵਰ੍ਹਿਆ ਪਿੰਡ ਆ ਜਿਹੜਾ ਬੌਪਰ ਤੋਂ ਪਹਿਲਾਂ ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ, ਉੱਥੇ ਸਕੂਲ ਦੇ ਵਿੱਚ ਅਸੀਂ ਆਪਣਾ ਹਸਪਤਾਲ ਵੀ ਬਣਾ ਦਿੱਤਾ ਸੀ, ਵਟਰਨਰੀ ਦਾ ਹਸਪਤਾਲ ਬਣ ਗਿਆ ਸੀ, ਉੱਥੇ ਫੀਡ ਵੀ ਪਹੁੰਚ ਗਈ ਸੀ। ਇਹ ਜਿਹੜੀ ਦੂਰ ਅੰਦੇਸ਼ੀ ਸੀ ਮੁੱਖ ਮੰਤਰੀ ਸਾਹਿਬ ਦੇ, ਉਹ ਸਾਡੇ ਕੰਮ ਆਈ। ਸਰ, ਉੱਥੋਂ ਤੋਂ ਲੈ ਕੇ ਹੁਣ ਤੱਕ 4740 ਕੈਂਪ ਲੱਗੇ ਆ, ਜਿਹਦੇ ਵਿੱਚ ਤਕਰੀਬਨ 2.5 ਲੱਖ ਲੋਕਾਂ ਨੂੰ ਦਵਾਈ ਮਿਲੀ ਆ। ਬਹੁਤ ਸਾਰੇ ਲੋਕਾਂ ਨੂੰ ਸਕਿਨ ਇਨਫੈਕਸ਼ਨਸ ਹੋਈਆਂ, ਬੁਖਾਰ ਹੋਇਆ, ਗੈਸਟ੍ਰੋਐਂਟਰਾਈਟਿਸ, ਡਾਇਰੀਆ ਹੋਇਆ। ਉਹਨਾਂ ਲੋਕਾਂ ਦੇ ਤਕਰੀਬਨ ਤਕਰੀਬਨ ਜਿਹੜੇ ਕੁੱਲ ਮਿਲਾ ਕੇ ਹੈਗੇ ਆ ਇਹ 20,000, 20-25 ਹਜ਼ਾਰ ਲੋਕਾਂ ਨੂੰ ਜਿਹੜਾ ਸੀ ਉਹਨਾਂ ਦਾ ਇਲਾਜ ਕੀਤਾ ਗਿਆ। ਕੋਈ ਮੇਜਰ ਆਊਟਬ੍ਰੇਕ ਨਹੀਂ ਹੋਣ ਦਿੱਤੀ ਗਈ।